ਕਸ਼ਮੀਰ ਦੇ ਇਲਾਕੇ ਵਿੱਚ ਵਿਦਵਾਨ ਪੰਡਤ ਇਕੱਠੇ ਹੋਏ, ਕਹਿਣ ਲੱਗੇ ਜੀ ਕੋਈ ਉਪਰਾਲਾ ਕੀਤਾ ਜਾਏ। ਜਦੋਂ ਇਹ ਕਿਹਾ, ਉਹਨਾਂ ਕਿਹਾ ਵੀ ਸਾਰੇ ਇਕੱਠੇ ਹੋ। ਵਿਦਵਾਨ ਪੰਡਤ 500 ਇਕੱਠਾ ਹੋਇਆ। ਉਹ ਕਹਿਣ ਲੱਗੇ ਵੀ ਪਹਿਲਾਂ ਤਾਂ ਆਪਾਂ ਆਪਣਾ ਮੁਖੀ ਚੁਣੀਏ। 500 ਨੇ ਆਪਣਾ ਮੁਖੀ ਕਿਰਪਾ ਰਾਮ ਜੀ ਨੂੰ ਚੁਣਿਆ। ਇਹ ਕਿਰਪਾ ਰਾਮ ਜੀ, ਸ਼ੇਖ ਬ੍ਰਹਮ ਜੀ ਜੋ ਮਟਨ ਸਾਹਿਬ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਇਹ ਜੋ ਕਿਰਪਾ ਰਾਮ ਜੀ ਉਹਨਾਂ ਦੀ ਅੰਸ਼ ਵਿੱਚੋਂ ਨੇ। ਸਾਰਿਆਂ ਦਾ ਮੁਖੀ ਚੁਣਿਆ ਗਿਆ। ਸਾਰਿਆਂ ਨੇ ਕਿਹਾ ਵੀ ਜੋ ਤੁਸੀਂ ਕਹੋ ਅਸੀਂ ਕਰਨ ਨੂੰ ਤਿਆਰ ਹਾਂ। ਕਹਿਣ ਲੱਗੇ ਦੇਖੋ, ਮਹਾਦੇਵ ਕਹਿੰਦੇ ਭੋਲੇਨਾਥ, ਆਪਾਂ ਸਾਰੇ ਅਮਰਨਾਥ ਦੀ ਗੁਫਾ ਤੇ ਚੱਲੀਏ, ਵੀ ਕਹਿੰਦੇ ਭੋਲੇਨਾਥ ਛੇਤੀ ਪ੍ਰਗਟ ਹੋ ਜਾਂਦਾ। ਆਪਾਂ ਸਾਰੇ ਉੱਥੇ ਜਾ ਕੇ ਅਮਰਨਾਥ ਦੀ ਗੁਫਾ ਉੱਥੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਸਾਡੀ ਰਾਖੀ ਕਰੋ।